ਲਓ ਵੀ ਦੋਸਤੋ, ਹਲਕੇ ਲੰਬੀ ਦੇ ਪਿੰਡ ਫਤੂਹੀ ਖੇੜਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ 99 ਸਟੋਰ ਖੁੱਲ੍ਹਿਆ ਹੋਇਆ ਹੈ। ਪਹਿਲਾਂ ਵੀ 2-3 ਮਹੀਨੇ ਪਹਿਲਾਂ ਪਹਿਲਾਂ ਵੀਡੀਓ ਪਾਈ ਸੀ। ਵੈਰਾਈਟੀਆਂ ਬੜੀਆਂ ਜ਼ਬਰਦਸਤ ਲੈ ਕੇ ਆਉਂਦੇ ਆ ਸੰਨੀ ਸਾਹਿਬ। ਆਹ ਤੁਸੀਂ ਸਾਰੇ ਟਿਕਾ ਕੇ, ਜਿੱਥੇ ਸਮਝ ਨਾ ਆਵੇ, ਵੀਡੀਓ ਨੂੰ ਰੋਕ ਕੇ ਚੰਗੀ ਤਰ੍ਹਾਂ ਜ਼ੂਮ ਕਰਕੇ ਦੇਖ ਲਿਓ। ਵੈਸੇ ਬੜੀ ਕੋਸ਼ਿਸ਼ ਕੀਤੀ ਗਈ ਹੈ, ਵੈਰਾਈਟੀਆਂ ਬਹੁਤ ਹੈ, ਹਰੇਕ ਚੀਜ਼ ਆਪਣੇ ਕੰਮ ਦੀ ਹੈ ਯਾਰ। ਇੱਕ ਹੋਰ ਹੈ ਗਲਾਸ ਕੱਪ, ਉਹਨਾਂ ਦੀ ਗੱਲ ਅੱਗੇ ਜਾ ਕੇ ਕਰਦੇ ਹਾਂ। ਟੋਕਰੀਆਂ, ਡਸਟਬਿਨ, ਬੈਠਣ ਵਾਸਤੇ ਆ ਪਲਾਸਟਿਕ ਦੀਆਂ ਪੀੜ੍ਹੀਆਂ ਕਹਿ ਲਓ, ਤੇ ਆਹ ਥੱਲੇ ਪਏ ਆ ਛੋਟੇ ਛੋਟੇ ਮੂਹੜੇ, ਇਹ ਬੜੇ ਬੈਸਟ ਹੈ। 99 ਰੁਪਈਆਂ ਦਾ ਦੋਸਤੋ ਕੀ ਆਉਂਦਾ ਹੈ? ਇੱਕ ਇਹਨਾਂ ਕੋਲੇ ਡਸਟਬਿਨ ਹੈ, ਉਹ ਜਿਹੜਾ ਪੈਰ ਨਾਲ ਨੱਪਦੇ ਹੀ ਹੈ ਮਾਡਰਨ ਜਿਹਾ, ਉਹ 100 ਦੇ ਦੋ ਹੈ। ਤੇ ਸ਼ੌਂਕ ਨਾਲ ਹੀ ਯਾਰ ਦੁਕਾਨ ਦਕੂਨ 'ਚ ਪਿਆ ਹੀ ਸੋਹਣਾ ਲੱਗਦਾ। ਉਹ ਆਹ ਵੇਖੋ, ਆਹ ਪੀੜ੍ਹੀਆਂ ਕਿੱਡੀਆਂ ਵਧੀਆ। ਤੇ ਆਹ ਸੰਨੀ ਜੀ ਜਿਹੜੇ ਵਿਖਾ ਰਹੇ ਹੈ, ਮੈਂ ਆਖਿਆ ਯਾਰ ਕੀ ਗੱਲਾਂ ਕਰਦਾ ਆ, ਸਾਹਮਣੇ ਟੰਗਿਆ ਹੋਵੇ ਤੇ ਉੱਤੇ ਚਾਬੀਆਂ ਚੂਬੀਆਂ ਬੰਦਾ ਆ ਕੇ ਟੰਗ ਦਿੰਦਾ, ਤੁਰਨ ਵੇਲੇ ਅਗਲਾ ਕਹਿੰਦਾ ਚਾਬੀ ਰੱਖੀ ਸੀ ਮੈਂ, ਮਿਲਦੀ ਨਹੀਂ। ਆਹ ਕੱਪ, ਚਾਹ ਦੁੱਗਣੀ ਸਵਾਦ ਲੱਗਦੀ ਆ ਆਏ ਗਏ ਬੰਦੇ ਨੂੰ। ਤੇ ਸੰਨੀ ਹੋਰੀਂ ਇੱਕ ਨੰਬਰ ਆ, ਵੇਖੀ ਚੱਲੋ ਚੀਜ਼ਾਂ ਤੁਸੀਂ। ਸੰਨੀ ਸਾਹਿਬ ਹੋਰੀਂ ਨਾ ਆਪਣੇ ਦੋਸਤ ਸੀ ਮੋਹਨ ਲਾਲ, ਉਹਨਾਂ ਦੇ ਸਪੁੱਤਰ ਹੈ। ਤੇ ਮੋਨਾ ਸਿਉਂ ਸੇਠ ਜੀ ਜਿਹੜੇ ਲੰਬੀ ਸੇਵਾਵਾਂ ਦੇ ਰਹੇ ਆ, ਜੇ ਤੁਹਾਨੂੰ ਨਾ ਕਿਸੇ, ਇਹ ਵੀ ਗੱਲ ਧਿਆਨ ਨਾਲ ਸੁਣ ਲਓ ਵੀ ਜੇ ਤੁਸੀਂ ਕਿਸੇ ਸੇਵਾ ਕੇਂਦਰ ਚੋਂ ਮੁੜ ਆਓ ਤੇ ਇੱਕ ਵਾਰੀ ਆ ਕੇ ਸੰਦੀਪ ਗਰੋਵਰ, ਮਤਲਬ ਸੇਠ, ਆਹ ਦੇਖੋ ਡਸਟਬਿਨ ਕਿੱਡੇ ਸੋਹਣੇ ਆ। ਸੰਦੀਪ ਗਰੋਵਰ ਜੀ ਨੂੰ ਤਾਜ ਪ੍ਰੈਸ ਦੇ ਨਾਲ ਲੰਬੀ ਵਿਖੇ ਜਾ ਕੇ ਮਿਲ ਲਿਓ, 5 ਮਿੰਟਾਂ ਦੀ ਖੇਡ ਹੈ ਮਿੱਤਰੋ। ਹਾਂ, ਹੁਣ ਆਪਾਂ ਸੰਨੀ ਜੀ ਦੀ ਗੱਲ ਕਰਦੇ ਹਾਂ ਦੁਬਾਰਾ। ਇਹ 99 ਸਟੋਰ ਹੈ, ਇੱਕ ਇੱਕ ਚੀਜ਼ ਤੁਸੀਂ ਵੇਖੀ ਜਾਓ। ਇਹਨਾਂ ਦਾ ਨੰਬਰ ਹੈ 98154 ਤੇ 97931। ਉਹ ਦੇਵਾਂਗੇ ਵੀ ਵਿੱਚ ਐਡ, ਤੁਸੀਂ ਨੰਬਰ ਚੱਲ ਰਿਹਾ ਹੋਊਗਾ, ਉਹਦੇ ਤੇ ਸੰਪਰਕ ਕਰ ਲਿਓ। ਆਹ ਜਿਹੜੇ ਗਲਾਸ ਆ ਨਾ, ਕਿਹੜੀਆਂ ਗੱਲਾਂ ਕਰਦਾ, ਇੱਕ ਇੱਕ ਚੀਜ਼ ਯਾਰ ਨੋਟ ਕਰਨ ਵਾਲੀ ਹੈ। ਬਸ ਗੱਲ ਤਾਂ ਇੰਨੀ ਹੈ ਵੀ ਤੁਹਾਨੂੰ ਇੱਕ ਵਾਰੀ ਦੁਕਾਨ ਤੇ ਆਉਣਾ ਪੈਣਾ ਹੈ, ਗੱਲ ਫੇਰ ਬਣਨੀ ਹੈ। ਕਈ ਤਾਂ ਐਂ ਆ, ਉਹ ਕਹਿੰਦਾ ਨਾ ਸ਼ਾਮ ਨੂੰ ਨਹੀਂ ਕਹਿੰਦਾ ਜਦੋਂ ਬੰਦਾ ਖਰਾ ਜਿਹਾ ਹੋ ਜਾਂਦਾ ਹੈ, ਤੇ ਇੱਕ ਬਾਈ ਆਂਹਦਾ ਹੁੰਦਾ ਸੀ ਜਦੋਂ ਆ ਕੇ ਖਰਦੜਾ ਜਿਹਾ ਹੋ ਜਾਂਦਾ ਮੂੰਹ, ਤੇ ਉਦੋਂ ਨਾ ਦਾ ਅਖੇ ਲਾਲ ਪਰੀ ਦਿਸਦੀ ਐ। ਆਹ ਵੇਖੋ, ਕਿਹੇ ਜਿਹਾ ਮਰਤਬਾਨ ਆ ਯਾਰ, ਕਿਹੇ ਜਿਹੇ ਭਾਂਡੇ ਆ ਗਏ, ਨਵੀਆਂ ਗੁੱਡੀਆਂ ਤੇ ਨਵੇਂ ਪਟੋਲੇ। ਸੰਨੀ ਸਾਹਿਬ ਦਾ ਧਿਆਨ ਪੂਰਾ ਬਈ ਕਾਰੋਬਾਰ ਤੇ, ਇੱਕ ਇੱਕ ਚੀਜ਼ ਨਵੀਂ ਲਿਆਉਂਦਾ। ਇਹਦੇ 'ਚ ਦਹੀਂ ਜਮਾਈ ਹੋਵੇ ਨਾ ਤੇ ਜਾਂ ਰਾਤ ਨੂੰ ਬਦਾਮ ਬਦੂਮ ਭਿਉਂ ਕੇ ਰੱਖੇ ਹੋਣ, ਊਈਂ ਮੇਜ਼ ਤੇ ਪਿਆ, ਊਈਂ 15 ਦੂਜੇ ਬੰਦਿਆਂ ਦੇ ਭੂੰਡ ਕੱਢੀ ਜਾਵੇ ਵੀ ਬਾਈ ਜੀ ਰਾਤ ਨੂੰ ਬਦਾਮ ਭਿਉਣੇ ਹੁੰਦੇ ਆ, ਤੜਕੇ ਖਾ ਲਏ, ਭਾਵੇਂ ਖਾਲੀ ਪਿਆ ਰਵੇ। ਆਂਢੀ ਗੁਆਂਢੀ ਊਈਂ ਮੱਚੀ ਜਾਂਦੇ ਆ ਵੀ ਐਡੇ ਕੁੱਜੇ 'ਚ ਬਈ ਬਦਾਮ ਭਿਉਂ ਕੇ ਖਾਂਦੇ ਆ। ਆਹ ਵੇ, ਆਹ ਬੱਚਿਆਂ ਕੋਲੇ ਲੰਚ ਬਾਕਸ ਹੋਵੇ ਯਾਰ, ਬੱਚਾ ਮੋਢੇ 'ਚ ਪਾ ਕੇ ਸਕੂਲ ਜਾਵੇ, ਦੁੱਗਣੀ ਟੌਰ ਹੈ, ਨਾਲੇ ਪੇਰੈਂਟਸ ਦੀ ਤੇ ਨਾਲੇ ਬੱਚਿਆਂ ਦੀ। ਬਾਹਲੀਆਂ ਜ਼ਬਰਦਸਤ ਚੀਜ਼ਾਂ। ਆਹ ਵੇਖਿਓ, ਆਹ ਵੇ, ਆਹ ਡਬਲ ਵਾਲਾ ਹੈ। ਜੇ ਬੱਚੇ ਨੂੰ ਨਾ ਤੁਸੀਂ ਨਾਲ ਹੋਰ ਕੁਝ ਪਾ ਕੇ ਦੇਣੇ ਆ, ਨੂਡਲ ਨਾਡਲ ਤੇ ਜਾਂ ਅਗਾਂਹ ਸਿਆਲ ਆ ਗਿਆ ਤੇ ਪੰਜੀਰੀ ਪੰਜੂਰੀ, ਉਹਦੇ ਵਾਸਤੇ। ਤੇ ਆਹ ਜਿਹੜਾ ਤੇਲ ਹੈ ਨਾ, ਗਜ ਗਜ ਲੰਮੇ ਵਾਲ ਕਰ ਦਿੰਦਾ, ਕਹਿੰਦੇ ਬਾਹਲਾ ਜ਼ਬਰਦਸਤ। ਤੇ ਆਹ ਪਾਊਡਰ, ਮੈਂ ਕਿਹਾ ਜਦੋਂ ਲਾਇਆ ਹੋਵੇ ਨਾ, ਪਿੰਡ ਦੇ ਦੂਜੇ ਪਾਸੇ ਪਤਾ ਲੱਗ ਜਾਂਦਾ ਵੀ ਸੰਨੀ ਤੋਂ ਲਿਆਂਦਾ ਪਾਊਡਰ। ਤੇ ਆਹ 2 ਲੀਟਰ ਵਾਲੀ ਹੈ ਬੋਤਲ। ਤੇ ਇੱਕ ਇਹਨਾਂ ਕੋਲੇ 2 ਲੀਟਰ ਵਾਲਾ ਵਾਟਰ ਕੂਲਰ ਹੈ ਯਾਰ, ਉਹ ਮੇਰੇ ਬੜਾ ਫਿੱਟ ਲੱਗਿਆ ਤੇ ਉਹਦੇ ਤੇ ਟੂਟੀ ਹੈ ਤੇ ਮੋਟਰਸਾਈਕਲ ਤੇ ਬੰਦਾ ਟੰਗ ਲੇ, ਕਿਉਂਕਿ ਪਾਣੀ ਆਪਣੇ ਕਾਲੇ ਹੋ ਗਏ। ਆਹ ਜਿਹੜਾ ਮੂੜਾ ਹੈ, ਸ਼ਾਮ ਨੂੰ ਬਾਹਰ ਕੱਢ ਕੇ ਆਪਦਾ, ਜਿਹੜੇ ਬੰਦੇ ਨਹੀਂ ਖੁੰਢਾਂ ਤੇ ਬਹਿੰਦੇ ਆ, ਉਹਨਾਂ ਵਾਸਤੇ ਸਭ ਤੋਂ ਚੰਗੀ ਚੀਜ਼ ਹੈ ਯਾਰ। ਪੈਸੇ ਪਾ ਕੇ ਚਾਹੇ 20-20, 50-50 ਲਿਆ ਕੇ ਰੱਖ ਲਓ, ਆਥਣੇ ਘਰੇ ਲੈ ਗਏ। ਇੱਕ ਇੱਕ ਚੀਜ਼ ਬੜੇ ਬਰੀਕੀ ਨਾਲ ਵੇਖਣ ਵਾਲੀ ਹੈ। ਵਾਟਰ ਕੂਲਰ ਹੈ, ਬਾਲਟੀਆਂ ਹੈ, ਆਹਾ ਬਹੁਤ ਸਮਾਨ ਆ ਯਾਰ, ਮੈਨੂੰ ਤਾਂ ਨਾਂ ਹੀ ਨਹੀਂ ਆਉਂਦਾ, ਇੰਨੀਆਂ ਵੈਰਾਈਟੀਆਂ ਪਈਆਂ ਸੰਨੀ ਕੋਲੇ। ਤੇ ਸੰਨੀ ਵਰਗੇ ਦਰਿਆ ਦਿਲ ਬੰਦੇ ਆ। ਪਿੰਡ ਫਤੂਹੀ ਖੇੜਾ, ਬਲਾਕ ਲੰਬੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।